ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ ਜੀ, ਪਿੰਡ ਬਾਜੇ ਵਾਲਾ, ਜ਼ਿਲ੍ਹਾ ਮਾਨਸਾ। ਬਾਈ ਕੋਲ ਤਿੰਨ ਮੱਝਾਂ ਵਿਕਾਊ ਆ ਅਤੇ ਜਿਸ ਕਿਸੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ ਰੇਟ ਨਾਲ ਐਡਰੈਸ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਸੁਖਵਿੰਦਰ ਸਿੰਘ ਜੀ।
ਪਿੰਡ?
ਬਾਜੇ ਵਾਲਾ ਜੀ।
ਨੰਬਰ ਦੱਸੋ ਜੀ ਆਪਣਾ।
ਅਠੱਤਰ ਇੱਕ ਸੌ ਤਰਤਾਲੀ ਉਨਾਸੀ ਦੋ ਸੌ ਬਾਨਵੇਂ।
ਹਾਂਜੀ। ਹਾਂਜੀ, ਉਹ ਪਰਲੀ ਮੱਝ ਦਾ ਦੱਸੋ ਜੀ ਰੇਟ, ਕਿੰਨੇ ਦਿਨ ਰਹਿੰਦਾ, ਕੀ ਗੱਲਬਾਤ ਆ, ਡਿਟੇਲ।
ਉਹ ਉਹ ਦਸ ਦਿਨ ਰਹਿੰਦੇ ਸੂਣ 'ਚ ਜੀ।
ਠੀਕ ਹੈ ਜੀ।
ਪੰਜਵਾਂ ਸੂਆ ਜੀ।
ਠੀਕ ਹੈ ਜੀ।
ਅਤੇ ਮੁੱਲ ਉਹਦਾ ਅੱਸੀ ਹਜ਼ਾਰ ਕਰਦੇ।
ਅਤੇ ਦੁੱਧ ਕਿੰਨਾ ਦਿੰਦੀ ਜੀ?
ਦੁੱਧ ਚੌਦਾਂ ਕਿੱਲੋ ਜੀ।
ਬਾਈ ਜੀ, ਚੌਦਾਂ ਲੀਟਰ ਦੁੱਧ ਆ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਕਹਿੰਦਾ ਦਸ ਕੁ ਦਿਨ ਰਹਿੰਦੇ ਆ। ਠੀਕ ਹੈ ਜੀ, ਸੂਣ ਦੇ। ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ। ਕੀ ਰੇਟ ਰੂਟ ਬਾਈ ਦੱਸਿਆ ਸੀ ਇਹਦਾ?
ਅੱਸੀ ਹਜ਼ਾਰ।
ਅੱਸੀ ਹਜ਼ਾਰ ਬਾਈ। ਅਤੇ ਆਹ ਦੂਜੀ ਆ ਗਈ ਦੋ ਨੰਬਰ ਵਾਲੀ।
ਇਹ ਦੂਜਾ ਸੂਆ ਝੋਟੀ ਹੈ।
ਠੀਕ ਹੈ ਜੀ।
ਇਹਨੇ ਪਹਿਲੇ ਸੂਏ ਦਿੱਤਾ ਤੇਰਾਂ ਕਿੱਲੋ ਜੀ।
ਠੀਕ ਹੈ ਜੀ। ਅਤੇ ਇਹਦੇ ਕਿੰਨੇ ਦਿਨ ਰਹਿੰਦੇ ਜੀ?
ਇਹਦੇ ਵੀ ਪੰਜ ਸੱਤ ਦਿਨ ਹੀ ਲਓ ਜੀ ਵੀ।
ਪੰਜ ਸੱਤ ਦਿਨ ਰਹਿੰਦੇ।
ਹਾਂ।
ਠੀਕ ਹੈ, ਇਹਦਾ ਮੁੱਲ ਕੀ ਹੈ ਜੀ?
ਇਹਦਾ ਮੁੱਲ ਇੱਕ ਪੰਦਰਾਂ ਜੀ।
ਠੀਕ ਹੈ ਜੀ, ਇੱਕ ਪੰਦਰਾਂ ਬਾਈ ਜੀ ਮੁੱਲ, ਦੇਖ ਸਕਦੇ ਹੋ। ਠੀਕ ਹੈ, ਹਾਲੇ ਤਾਂ ਦੁੱਧ ਲਾਊਗੀ ਦਸ ਪੰਦਰਾਂ ਦਿਨ ਬਾਈ ਕਹਿੰਦਾ ਇਹ ਲਊਗੀ। ਠੀਕ ਹੈ ਜੀ। ਹਾਂਜੀ, ਤੀਜੇ ਨੰਬਰ ਵਾਲੀ ਦੱਸੋ ਜੀ।
ਇਹ ਤੀਜਾ ਸੂਆ ਮੱਝ ਹੈ ਜੀ।
ਠੀਕ ਹੈ ਜੀ।
ਇਹਦਾ ਸੋਲਾਂ ਕਿੱਲੋ ਦਾ ਰਿਕਾਰਡ ਹੈ ਜੀ।
ਸੋਲਾਂ ਕਿਲੋ ਦਾ ਰਿਕਾਰਡ ਹੈ।
ਹਾਂਜੀ।
ਇਹ ਕਿੰਨੇ ਦਿਨ ਲਊਗੀ?
ਇਹ ਵੀ ਹਫ਼ਤਾ ਕੁ ਲਊ ਜੀ।
ਹਫ਼ਤਾ ਲਊ। ਸਿੰਗ ਸੁੰਗ ਬਾਈ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਕੀ ਰੇਟ ਆ ਭਰਾ ਇਹਦਾ?
ਇਹਦਾ ਇੱਕ ਤੀਹ।
ਬਾਈ ਜੀ ਦਾ ਇੱਕ ਲੱਖ ਤੀਹ ਹਜ਼ਾਰ। ਠੀਕ ਹੈ ਜੀ, ਦੇਖ ਸਕਦੇ ਹੋ ਭਰਾ ਕਿੰਨੇ ਮੱਝਾਂ ਬਾਈ ਦੀਆਂ। ਬਾਈ ਕਹਿੰਦਾ ਨਾਲੇ ਸੰਗਦਾ ਜਿਹਾ, ਕਹਿੰਦਾ ਵੀ ਮੈਂ ਖੋਲ੍ਹ ਕੇ ਨਹੀਂ ਦਿਖਾ ਸਕਦਾ। ਠੀਕ ਹੈ ਜੀ, ਮੂਹਰੇ ਆਉਣ ਤੋਂ ਡਰਦਾ ਕੈਮਰੇ ਤੋਂ ਬਾਈ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ।
ਮੈਂ ਸੱਦ ਲਓ ਕਰਦਾ, ਆਪਾਂ ਤਾਂ ਪਟਿਆਲੇ ਆ।
Okay bye.